ਹਾਂਜੀ ਮੁਲਾਜ਼ਮ ਸਾਥੀਓ ਅਤੇ ਪੈਨਸ਼ਨਰ ਭੈਣੋ ਤੇ ਭਰਾਵੋ, ਇੱਕ ਰਿਟ ਪਾਸ ਹੋਈ ਹੈ 25 ਤਰੀਕ 8ਵਾਂ ਮਹੀਨਾ, ਮਤਲਬ 25 ਅਗਸਤ 2025 ਨੂੰ, 24 698 2025, ਨਿਰਮਲ ਸਿੰਘ ਧਨੋਆ ਐਂਡ ਅਦਰਜ ਵੱਲੋਂ ਸਟੇਟ ਆਫ ਪੰਜਾਬ ਅਤੇ ਅਦਰ ਵੱਲ ਲਾਈ ਵੀ ਹੈ। ਮਤਲਬ ਇਹ ਰਿਟ ਮੇਨਲੀ ਆਪਾਂ ਗੱਲ ਕਰੀਏ ਤਾਂ DA ਦੇ ਸੰਬੰਧ ਦੇ ਵਿੱਚ ਹੈ। DA ਦਾ ਮਤਲਬ ਹੈ ਡੀਅਰਨੈਸ ਅਲਾਉਂਸ, ਜਿਹਨੂੰ ਆਪਾਂ ਮਹਿੰਗਾਈ ਭੱਤੇ ਦੇ ਨਾਮ ਨਾਲ ਜਾਣਦੇ ਹਾਂ। ਸਾਰੇ ਮੁਲਾਜ਼ਮਾਂ ਨੂੰ ਲਗਭਗ ਪਤਾ ਹੀ ਹੈ ਵੀ ਆਪਣਾ ਜਿਹੜਾ DA ਹੈ, ਇਹ ਸੈਂਟਰ ਗੌਰਮੈਂਟ ਦੇ ਨਾਲ ਲਿੰਕ ਹੋਇਆ ਹੋਇਆ। ਮਤਲਬ ਆਪਣੀ ਗੌਰਮੈਂਟ ਨੇ ਇਹ ਮੰਨਿਆ ਹੋਇਆ ਵੀ ਜਿਹੜਾ ਕੁਛ ਸੈਂਟਰ ਦਿੰਦਾ, ਆਪਾਂ ਉਹਦੇ ਮੁਤਾਬਕ ਹੀ DA ਤੁਹਾਨੂੰ ਦੇਣਾ ਹੁੰਦਾ। ਪਰੰਤੂ ਚੱਲ ਕੀ ਰਿਹਾ ਵੀ ਆਪਣਾ 142% DA ਮਿਲ ਰਿਹਾ ਅੱਜ ਦੀ ਘੜੀ ਤੇ। ਸੈਂਟਰ ਦਾ DA 155, ਫਿਲਹਾਲ ਉਹਨਾਂ ਨੂੰ ਮਿਲ ਰਿਹਾ 155%। ਤਾਂ ਇਹਦੇ ਸੰਬੰਧੀ ਹੀ ਇਹਨਾਂ ਨੇ ਰਿਟ ਲਾਈ ਹੈ। ਰਿਟ ਦੇ ਵਿੱਚ ਕੀ ਕਿਹਾ ਹੈ ਵੀ 1/1/16 ਤੋਂ ਪਹਿਲਾਂ 125% DA ਸੀ, ਫਿਰ ਜਿਹੜਾ ਪਹਿਲਾਂ ਚੱਲ ਰਿਹਾ ਸੀ ਪੁਰਾਣਿਆਂ ਦੇ ਵਿੱਚ, ਫਿਰ 28% DA ਹੋ ਗਿਆ 1/7/21 ਤੋਂ। ਕਿੰਨਾ ਦਾ? ਸੈਂਟਰ ਦਾ। ਤੇ ਆਪਾਂ ਨੂੰ ਮਿਲਿਆਗਾ 1/11/21 ਤੋਂ। ਵੀ 1/11/21 ਦੀ ਬਜਾਏ ਜਿਹੜਾ ਸਾਨੂੰ ਇਹ DA ਮਿਲਣਾ ਚਾਹੀਦਾ, ਉਹ 1/7/21 ਤੋਂ ਮਿਲਣਾ ਚਾਹੀਦਾ। 34% ਮਿਲਣਾ ਚਾਹੀਦਾ 1/1/22 ਤੋਂ, ਮਿਲਿਆ ਕਦੋਂ ਹੈ? 1/10/22 ਤੋਂ। ਫਿਰ ਇਸ ਤਰ੍ਹਾਂ 38% 1/7/22 ਤੋਂ DA ਦੀ ਕਿਸ਼ਤ ਜਿਹੜੀ ਸੈਂਟਰ ਦਿੰਦਾ। ਵੈਸੇ ਨਾਰਮਲੀ ਸਭ ਨੂੰ ਪਤਾ ਹੈ ਕਿ ਕੁਛ ਕੁ ਆਪਣੀ ਵੀਡੀਓ ਦੇਖਣ ਵਾਲੇ ਮੁਲਾਜ਼ਮ ਨਵੇਂ ਹੁੰਦੇ ਨੇ, ਤਾਂ DA ਹਰ 6 ਮਹੀਨਿਆਂ ਬਾਅਦ ਕਿਸ਼ਤ ਜਾਰੀ ਕਰਦਾ ਸੈਂਟਰ, ਠੀਕ ਹੈ। 38% ਹੋਇਆ ਸੀ 1/7/22 ਤੋਂ, ਆਪਾਂ ਨੂੰ ਕਦੋਂ ਤੋਂ ਮਿਲਿਆ? 1/12/23 ਤੋਂ, ਮਤਲਬ ਲਗਭਗ ਲਗਭਗ 17 ਮਹੀਨਿਆਂ ਬਾਅਦ। ਇਸ ਤਰ੍ਹਾਂ 42% DA ਜਿਹੜਾ ਕਿ ਮੌਜੂਦਾ ਚੱਲ ਰਿਹਾ ਹੈ, ਇਹ ਵੀ 1/11/23 ਤੋਂ ਦੇਣਾ ਸੀ, ਮਿਲਿਆ ਕਦੋਂ ਸੀ? 1/11/24 ਤੋਂ, ਲਗਭਗ 22-23 ਮਹੀਨਿਆਂ ਦੇ ਬਾਅਦ ਇਹ ਮਿਲਿਆ ਸੀ। ਤੇ ਉਸ ਤੋਂ ਬਾਅਦ ਜਿਹੜੇ DA ਨੇ 46% 1/7/23 ਤੋਂ, ਫਿਰ 50% 1/11/24 ਤੋਂ, 53% 1/7/24 ਤੋਂ ਤੇ 55% 1/1/25 ਤੋਂ। ਕਿਉਂਕਿ ਰਿਟ ਪਹਿਲਾਂ ਦੀ ਲੱਗੀ ਹੋਈ ਹੈ, ਤਾਂ ਉਸ ਤੋਂ ਬਾਅਦ ਵੀ ਨਵੀਂ ਕਿਸ਼ਤ ਵੀ ਡਿਊ ਹੈ 1/7/25 ਵਾਲੀ, ਉਹ ਅਜੇ ਇਹਦੇ ਵਿੱਚ ਜ਼ਿਕਰ ਨਹੀਂ ਕੀਤਾ। ਇਹਨਾਂ ਨੇ ਕਿਹਾ ਸੀ ਵੀ ਸਾਨੂੰ ਰਿਵਾਈਜ਼ ਕਰਕੇ ਇੰਸਟਾਲਮੈਂਟ ਦੇ ਵਿੱਚ DA ਜਿਹੜਾ ਗਾ ਉਹ ਛੇਵੇਂ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ 'ਚ ਲਿਖਿਆ, ਉਹ ਜ਼ਿਕਰ ਕੀਤਾ ਇਹਦੇ ਵਿੱਚ ਕਿ ਸੈਂਟਰਲ ਗੌਰਮੈਂਟ ਨੂੰ ਜਿਵੇਂ ਜਿਵੇਂ ਮਿਲੂਗਾ, ਉਸ ਹਿਸਾਬ ਨਾਲ ਆਪਾਂ ਦਿਆ ਕਰਾਂਗੇ। ਅਸੈਪਟ ਕੀਤਾ ਹੋਇਆ ਕੈਬਨਿਟ ਦੇ ਵਿੱਚ।
21/6/2021 ਦੇ ਵਿੱਚ। ਤੇ ਇਹਦੇ ਵਿੱਚ ਇਹਨਾਂ ਨੇ ਆਖਿਆ ਸੀ ਵੀ ਸਾਨੂੰ ਇਹ DA ਦਿੱਤਾ ਜਾਵੇ ਤੇ 12% ਸਾਨੂੰ ਇੰਟਰਸਟ ਵੀ ਦਿੱਤਾ ਜਾਵੇ। ਇਹ ਜੋ ਹੈ ਸਾਰਾ ਕੁਝ ਆਪਾਂ ਪਹਿਲਾ ਪੈਰਾ ਪੜ੍ਹਿਆ, ਇਹ ਡਿਮਾਂਡ ਕੀਤੀ ਵੀ ਹੈ ਪਟੀਸ਼ਨਰ ਵੱਲੋਂ, ਠੀਕ ਹੈ। ਇਹ ਨਹੀਂ ਹੈ ਵੀ ਲਾਗੂ ਹੋ ਗਿਆ, ਕਈ ਇਹ ਸਮਝ ਲੈਂਦੇ ਵੀ ਮੰਗਿਆ ਸੀ ਮਿਲ ਗਿਆ। ਤਾਂ ਉਹਦੇ ਵਿੱਚ ਕਾਉਂਸਲ ਨੇ ਕੀ ਕਿਹਾ? ਪਟੀਸ਼ਨਰ ਸਬਮਿਟ ਕੀਤਾ ਉਹਨਾਂ ਨੇ ਆਪਦੀ ਰਿਪਰੈਜ਼ੈਂਟੇਸ਼ਨ, ਜੋ ਤੁਹਾਨੂੰ ਪੜ੍ਹ ਕੇ ਸੁਣਾਈ ਹੈ। ਪਟੀਸ਼ਨਰ ਨੇ ਡਿਸਾਈਡ ਕੀਤਾ ਰੈਸਪੋਂਡੈਂਟ ਨੰਬਰ 2, ਮਤਲਬ ਪੰਜਾਬ ਗਵਰਨਮੈਂਟ ਨੂੰ ਇਹ ਕਿਹਾ ਵੀ ਇੱਕ ਸਪੀਕਿੰਗ ਆਰਡਰ ਪਾਸ ਕਰੋ ਸਮੇਂ ਦੇ ਵਿੱਚ ਵਿੱਚ। ਸਮਾਂ ਕਿੰਨਾ ਦਿੱਤਾ? 3 ਮਹੀਨੇ। ਵੀ ਇੱਕ ਸਪੀਕਿੰਗ ਆਰਡਰ ਜਾਂ ਇੱਕ ਡਾਇਰੈਕਸ਼ਨ ਜਾਰੀ ਕਰੋ ਜਿਹਦੇ ਵਿੱਚ ਤੁਸੀਂ ਬਕਾਏ ਬਾਰੇ ਜ਼ਿਕਰ ਕਰੋ ਵੀ ਕਦੋਂ ਦੇਣਾ ਗਾ, ਜਾਂ ਦੇਣਾ ਜਾਂ ਨਹੀਂ ਦੇਣਾ ਜਾਂ ਕੁਛ ਵੀ, ਮਤਲਬ ਤੁਸੀਂ ਡਾਇਰੈਕਸ਼ਨਾਂ ਜ਼ਰੂਰ ਜਾਰੀ ਕਰੋ ਵੀ ਕੀ ਕਹਿਣਾ ਚਾਹੁੰਦੇ ਹੋ। ਜੇ ਨਹੀਂ ਦਿੱਤਾ ਤਾਂ ਕਿਉਂ ਨਹੀਂ ਦਿੱਤਾ, ਕਦੋਂ ਦਿਓਗੇ, ਕਿਵੇਂ ਦਿਓਗੇ। ਜਿਵੇਂ ਪੇ ਕਮਿਸ਼ਨ, ਜੇ ਤੁਹਾਡੇ ਧਿਆਨ 'ਚ ਹੋਵੇ, ਪੇ ਕਮਿਸ਼ਨ ਦਾ ਏਰੀਅਰ ਹੁਣ ਸਰਕਾਰ ਨੇ ਚਿੱਠੀ ਜਾਰੀ ਕਰਤੀ ਵੀ ਅਸੀਂ ਕਦੋਂ ਦੇਵਾਂਗੇ। ਉਹ ਕਿਸੇ ਨੂੰ 12 ਕਿਸ਼ਤਾਂ 'ਚ ਮਿਲਿਆ, ਕਿਸੇ ਨੂੰ 2 ਕਿਸ਼ਤਾਂ 'ਚ ਮਿਲਿਆ, ਕਈਆਂ ਨੂੰ 42 ਕਿਸ਼ਤਾਂ 'ਚ ਮਿਲ ਰਿਹਾ ਹੈ ਤੇ ਕਈਆਂ ਨੂੰ ਹਜੇ 36 ਕਿਸ਼ਤਾਂ ਦੇ ਵਿੱਚ ਮਿਲਣਾ ਹੈ 1/4/25 ਤੋਂ, 1/4/26 ਤੋਂ। ਉਹ ਉਸ ਤਰ੍ਹਾਂ ਵੀ ਕੋਈ ਨਾ ਕੋਈ ਟਾਈਮ ਬਾਉਂਡ ਆਪਦੀ ਤੁਸੀਂ ਡਾਇਰੈਕਸ਼ਨ ਜਾਰੀ ਕਰੋ ਵੀ ਕਦੋਂ ਤੁਸੀਂ ਇਹ ਦਿਓਗੇ। ਐਡਵਾਂਸ ਨੋਟਿਸ ਸਬਮਿਟ ਕੀਤਾ ਤੇ ਇਹਦੇ ਵਿੱਚ ਇਹਨਾਂ ਨੇ ਇਹ ਵੀ ਆਖਿਆ ਲਾਸਟ ਦੇ ਵਿੱਚ, within a period of 3 month from the date of receiving a certified copy of this order, ਵੀ 3 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਦਿਓ। ਤੇ ਇਹ ਵੀ ਕਿਹਾ, the petitioner are found entitled to relief sought, ਵੀ ਜੇ ਕੋਈ ਪਟੀਸ਼ਨਰ ਨੂੰ ਰਿਲੀਫ ਵਗੈਰਾ ਦੇਣੀ ਹੈ ਤਾਂ ਉਹ ਵੀ ਗ੍ਰਾਂਟ ਕੀਤੀ ਜਾ ਸਕਦੀ ਹੈ ਰੈਸਪੋਂਡੈਂਟ 2 ਵੱਲੋਂ, ਠੀਕ ਹੈ। ਬਾਕੀ ਹਜੇ ਫਿਲਹਾਲ ਇਹ ਨਹੀਂ ਹੈ ਵੀ ਇਹ ਜਾਰੀ ਹੋ ਗਿਆ ਤਾਂ ਆਪਾਂ ਨੂੰ DA ਮਿਲ ਗਿਆ। ਜਾਰੀ ਦਾ ਮਤਲਬ ਇਹ ਹੈ ਵੀ ਸਰਕਾਰ ਨੂੰ ਡਾਇਰੈਕਸ਼ਨ ਜਾਰੀ ਕਰਨ ਲਈ ਕਿਹਾ ਹੈ 3 ਮਹੀਨਿਆਂ ਦੇ ਅੰਦਰ ਅੰਦਰ। ਬਾਕੀ ਜਿਵੇਂ ਵੀ ਕੋਈ ਵੀ ਹੋਰ ਇਨਫੋਰਮੇਸ਼ਨ ਆਊਗੀ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ, ਸਕਰੀਨਸ਼ਾਟ ਲੈ ਸਕਦੇ ਹੋ। ਬਾਕੀ ਆਪਾਂ ਵੀਡੀਓ 'ਚ ਲਿੰਕ ਵੀ ਪਾ ਦਾਂਗੇ ਜੇ ਕਿਸੇ ਨੇ ਸਪੀਕਿੰਗ ਆਰਡਰਾਂ ਦੀ ਕਾਪੀ ਚਾਹੀਦੀ ਹੋ, ਠੀਕ ਹੈ। ਇਨਫੋਰਮੇਸ਼ਨ ਸੀ ਤੁਹਾਡੇ ਨਾਲ ਸ਼ੇਅਰ ਕਰ ਦਈਏ। ਇਹਦਾ ਮਤਲਬ ਇਹ ਨਾ ਸਮਝਿਆ ਜਾਵੇ ਵੀ DA ਮਿਲ ਗਿਆ ਜਾਂ ਸਰਕਾਰ ਨੇ ਦੇਤਾ, ਸਿਰਫ ਅਜੇ ਡਾਇਰੈਕਸ਼ਨਾਂ ਜਾਰੀ ਕਰਨ ਨੂੰ ਕਿਹਾ। ਵੇਟ ਐਂਡ ਵਾਚ, ਸ਼ਾਇਦ ਕੁਝ ਵਧੀਆ ਹੋ ਜੇ, ਕਿਉਂਕਿ ਆਪਣਾ DA 55 ਚੋਂ ਜੇ 42 ਘਟਾ ਲਈਏ ਤਾਂ 13% ਤਾਂ ਸ਼ੁੱਧ ਹੀ ਬਕਾਇਆ ਗਾ। ਹਜੇ ਜਿਹੜੀ ਜੁਲਾਈ ਵਾਲੀ ਕਿਸ਼ਤ ਹੈ ਉਹ ਇਸ ਦੇ ਨਾਲ ਹੀ ਹੈ। ਕਾਫੀ ਲੰਬੇ ਸਮੇਂ ਤੋਂ ਕਿਸ਼ਤ ਕੋਈ ਜਾਰੀ ਨਹੀਂ ਹੋਈ, ਪਿਛਲੇ ਸਾਲ ਦੀਵਾਲੀ ਮੌਕੇ ਜਾਰੀ ਹੋਈ ਸੀ। ਦੇਖਦੇ ਹਾਂ ਹੁਣ ਇਸ ਤੋਂ ਬਾਅਦ ਕੀ ਆਪਣੇ ਲਈ ਬਣਦਾ। Hope for best. Thank you. Information ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। Thank you.